ਚੈਨਲ ਹੈ ਜੀ ਆਪਣਾ ਨਾਮ ਆ। ਤੇ ਅੱਜ ਆਪਾਂ ਇੱਕ ਇਹੋ ਜਿਹੀ ਕਹਾਣੀ ਬਾਰੇ ਗੱਲ ਕਰਾਂਗੇ। ਵੈਸੇ ਜੀ ਚਲੋ ਆਪਾਂ ਸਿੱਖ ਇਤਿਹਾਸ ਦੇ ਵਿੱਚ ਪਹਿਲਾਂ ਤਾਂ ਕੁਛ ਆਪਾਂ ਕਹਿੰਦੇ ਹਾਂ ਵੀ ਇਹ ਚੀਜ਼ਾਂ ਭੂਤਾਂ ਪ੍ਰੇਤਾਂ ਨਹੀਂ ਹੁੰਦੀਆਂ, ਪਰ ਜਦ ਆਪਾਂ ਦੇਖਦੇ ਹਾਂ ਹੈ ਨਾ, ਆਪਾਂ ਕਿਸੇ ਸਿੱਖਾਂ ਦੇ ਬਾਰੇ ਵੀ ਸੁਣਿਆ ਹੈ ਨਾ, ਉਹਨਾਂ ਤੋਂ ਬਹੁਤ ਕੁਛ ਪਤਾ ਲੱਗਿਆ। ਉਹ ਕਹਿੰਦੇ ਵੀ ਜਿਵੇਂ ਗੁਰੂ ਨਾਨਕ ਬਾਬਾ ਜੀ ਕਹਿੰਦੇ ਲੱਖਾਂ ਆਕਾਸਾਂ ਆਕਾਸ, ਲੱਖਾਂ ਪਤਾਲਾਂ ਪਤਾਲ, ਵੀ ਹੋ ਵੀ ਸਕਦਾ ਵੀ ਭਾਈ ਆਪਾਂ ਨੂੰ ਕੀ ਪਤਾ, ਬਹੁਤ ਕੁਛ ਆ ਦੁਨੀਆ ਦੇ ਵਿੱਚ ਚੱਲਦਾ। ਅਤੇ ਅੱਜ ਆਪਾਂ ਇੱਕ ਤੁਹਾਡੇ ਨਾਲ ਇਹੋ ਜਿਹੀ ਭੂਤੀਆ ਕਹਾਣੀ ਜਿਹੜੀ ਜਾਣੀ ਕਿ ਅੱਜ ਗੂਗਲ 'ਤੇ ਪਈ ਆ, ਤੁਸੀਂ ਸਰਚ ਮਾਰ ਸਕਦੇ ਹੋ, ਚਾਈਨਾ ਦੀ ਫਰੈਗਨੈਂਸ ਹਿੱਲ ਦੀ ਕਹਾਣੀ ਆ। ਅਤੇ ਬਈ ਉਹਦੇ ਬਾਰੇ ਜਾਣਕਾਰੀ ਤੁਹਾਨੂੰ ਪਤਾ ਆਪਣਾ ਬੰਦਾ ਇਹ ਜ਼ਿਆਦਾਤਰ ਹੈ ਨਾ ਹਿਸਟਰੀ ਨਾਲ ਜ਼ਿਆਦਾ ਜੁੜਿਆ ਹੋਇਆ। ਅਤੇ ਅੱਜ ਆਪਾਂ ਗੱਲ ਕਰਦੇ ਹਾਂ ਭਾਈ ਉਹਦੇ ਬਾਰੇ। ਹਾਂਜੀ, ਦੱਸੋ ਜੀ ਕਿੱਦਾਂ ਕੀ ਹੋਇਆ।
ਵੀਰ ਜੀ, ਇਹ ਕਹਾਣੀ ਆ ਸੋਲਾਂ ਨਵੰਬਰ ਉੱਨੀ ਸੌ ਪਚਾਨਵੇਂ ਦੀ।
ਓਕੇ ਜੀ, ਇੱਧਰ ਹਾਂਜੀ।
ਇਸ ਇਸ ਕਹਾਣੀ ਨੂੰ ਅੱਜ ਤੋਂ ਤੀਹ ਸਾਲ ਹੋ ਗਏ।
ਹੂੰ।
ਇਹ ਕਹਾਣੀ ਅੱਜ ਵੀ ਉੱਥੇ ਦੀ ਪੁਲਿਸ ਲਈ ਮਿਸਟੀਰੀਅਸ ਬਣੀ ਹੋਈ ਆ।
ਯਾਨੀ ਕਿ ਸੀਰੀਅਸ ਕੇਸ ਬਣਿਆ ਹੋਇਆ ਹੈ ਵੀ ਜਿਹੜੀ ਵੀ ਕੁਛ ਇਹੋ ਜਿਹੀ ਗੁੱਥੀ ਆ ਵੀ ਜਿਹੜੀ ਸੁਲਝੀ ਹੋਣੀ।
ਸੀਰੀਅਸ ਮਤਲਬ ਇਸ ਦੀ ਜਾਂਚ ਨਹੀਂ ਹੋ ਸਕੀ, ਸੁਲਝ ਨਹੀਂ ਸ ਸੁਲਝੀ ਨਹੀਂ ਹੈ।
ਹਾਂਜੀ ਹਾਂਜੀ।
ਇਹ ਕਹਾਣੀ ਭੂਤਾਂ ਪ੍ਰੇਤਾਂ ਦੇ ਨਾਲ ਨਾਲ ਕ੍ਰਾਈਮ ਵੱਲ ਵੀ ਇਸ਼ਾਰਾ ਕਰਦੀ ਆ। ਅਤੇ ਇਹ ਕਹਾਣੀ ਸ਼ੁਰੂ ਹੁੰਦੀ ਆ ਬਈ ਚੀਨ ਦੇ ਯੁਆਨ ਸ਼ਹਿਰ ਚੋਂ। ਯੁਆਨ ਸ਼ਹਿਰ ਦੇ ਵਿੱਚ ਸੋਲਾਂ ਨਵੰਬਰ ਉੱਨੀ ਸੌ ਪਚਾਨਵੇਂ ਦੀ ਠੰਡੀ ਰਾਤ ਸੀ। ਬੱਸ ਆਪਣੇ ਲਾਸਟ ਡਿਪੂ 'ਤੇ ਪਹੁੰਚਣ ਲਈ ਜਾ ਰਹੀ ਸੀ ਅਤੇ ਜਿੱਥੇ ਉਸਦਾ ਲਾਸਟ ਰੂਟ ਸੀ, ਜਿੱਥੇ ਜਾ ਕੇ ਉਸਨੇ ਰੁਕਣਾ ਸੀ।
ਇੱਥੇ ਦਾ ਲਾਸਟ ਰੂਟ ਸੀ। ਓਕੇ, ਹਾਂ, ਬਿਲਕੁਲ, ਹਾਂ।
ਅਤੇ ਤਕਰੀਬਨ ਛੇ ਤੋਂ ਸੱਤ ਸਟੇਸ਼ਨ ਰਹਿੰਦੇ ਸੀ ਜੋ ਸਵਾਰੀਆਂ ਤਾਰਦੇ ਤਾਰਦੇ ਜਾਣਾ ਸੀ।
ਹਾਂ, ਚਲੋ।
ਅਤੇ ਤਕਰੀਬਨ ਬੱਸ ਖਾਲੀ ਹੋ ਚੱਲੀ ਤਾਂ ਇੱਕ ਰੂਟ ਤੋਂ ਇੱਕ ਕਪਲ ਜੋੜਾ ਬੱਸ ਦੇ ਵਿੱਚ ਚੜ੍ਹਿਆ, ਠੀਕ ਆ। ਉਸ ਤੋਂ ਬਾਅਦ ਅਗਲੇ ਸਟੋਪ ਦੇ ਉੱਪਰ ਇੱਕ ਬਜ਼ੁਰਗ ਲੇਡੀ ਅਤੇ ਇੱਕ ਮੁੰਡਾ ਯੰਗ ਲੜਕਾ ਉਹ ਬੱਸ 'ਚ ਚੜ੍ਹਿਆ।
ਹੂੰ।
ਚਾਰ ਜਣੇ ਬੱਸ 'ਚ ਹੋ ਗਏ ਉਹ।
ਹਾਂਜੀ ਹਾਂਜੀ।
ਅਤੇ ਉਸ ਤੋਂ ਬਾਅਦ ਉਸ ਬੱਸ ਦੇ ਵਿੱਚ ਇੱਕ ਕੰਡਕਟਰ, ਇੱਕ ਲੇਡੀ ਲੇਡੀ ਕੰਡਕਟਰ ਅਤੇ ਇੱਕ ਬੱਸ ਡਰਾਈਵਰ ਸੀ। ਅਤੇ ਬੱਸ ਆਪਣੇ ਰੂਟ ਪਰ ਚੱਲਦੀ ਜਾ ਰਹੀ ਹੈ। ਦੋ ਰੂਟ ਟੱਪਣ ਤੋਂ ਬਾਅਦ ਵੀਰਾ, ਟੋਟਲ ਛੇ ਜਣੇ ਸੀ ਉਸ ਟਾਈਮ ਉਹ ਬੱਸ ਦੇ ਵਿੱਚ।
ਟੋਟਲ ਛੇ ਜਣੇ ਸੀਗੇ? ਓਕੇ, ਹਾਂਜੀ ਹਾਂਜੀ।
ਬੱਸ ਆਪਣੇ ਦੋ ਰੂਟ ਟੱਪਣ ਤੋਂ ਬਾਅਦ ਅਤੇ ਅੱਗੇ ਦੋ ਜਣੇ ਹੋਰ ਖੜ੍ਹੇ ਹੁੰਦੇ ਨੇ ਬੱਸ 'ਚ ਚੜ੍ਹਨ ਲਈ।
ਅੱਛਾ ਜੀ।
ਤਾਂ ਉਹ ਬੱਸ 'ਚ ਚੜ੍ਹਨ ਲਈ ਖੜ੍ਹੇ ਹੁੰਦੇ ਨੇ, ਡਰਾਈਵਰ ਰੋਕ ਦਿੰਦਾ ਅਤੇ ਉਹ ਬੱਸ 'ਚ ਦੇਖਣ ਤੋਂ ਤਾਂ ਐਂ ਲੱਗਦਾ ਵੀ ਦੋ ਜਣੇ ਨੇ, ਪਰ ਬੱਸ ਦੇ ਵਿੱਚ ਚੜ੍ਹਦੇ ਤਿੰਨ ਜਣੇ ਨੇ।
ਓਕੇ।
ਹਾਂ, ਜਿਹੜਾ ਬਾਈ ਉਹਨਾਂ ਦਾ ਗੈਟਅਪ ਹੁੰਦਾ ਉਹ ਜੋ ਜੋਕਰਾਂ ਦੀ ਤਰ੍ਹਾਂ ਹੁੰਦਾ।
ਵੈਸੇ ਮੈਂ ਤੈਨੂੰ ਵਰਿੰਦਰ ਜੀ ਇੱਕ ਗੱਲ ਪਿੱਛੇ ਰੋਕ ਸਕਦਾ, ਮੈਂ ਤੇਰੇ ਤੋਂ ਸਵਾਲ ਪੁੱਛ ਸਕਦਾ ਜੋ ਮੇਰੇ ਜ਼ਿਹਨ 'ਚ ਆਉਂਦੇ ਨੇ?
ਹਾਂ, ਪੁੱਛੋ ਇਹ ਪੁੱਛਾ। ਹਾਂ,
ਮੰਨ ਕੇ ਚੱਲੋ ਫਿਰ ਜਿਹੜੀ ਇਹ ਹਿਸਟਰੀ ਆ, ਇਹ ਇਹਦੇ ਬਾਰੇ ਜਾਣੀ ਕਿ ਪਤਾ ਲੱਗਿਆ ਪੁਲਿਸ ਨੂੰ ਜੋ ਵੀ ਇਹ, ਫਿਰ ਉੱਥੇ ਕਿਸੇ ਕੋਈ ਉਹ, ਅਹ, ਜਿਹੜੀ ਬੱਸ 'ਚ ਕੋਈ ਲੇਡੀ ਸੀ ਜਾਂ ਕਿਸੇ ਕਿਸੇ ਨੇ ਕੁਛ ਤਾਂ ਦੱਸਿਆ ਹੋਣਾ।
ਉਹੀ ਦੱਸ ਰਿਹਾ ਵੀ ਤੁਹਾਨੂੰ, ਉਹ ਅੱਗੇ ਜਾ ਕੇ ਪਤਾ ਲੱਗੂਗਾ।
ਓਕੇ, ਅੱਛਾ ਅੱਛਾ।
ਉਸ ਟਾਈਮ ਦੀ ਵੈਬਸਾਈਟ ਆ, ਉਸ ਟਾਈਮ ਦੇ ਉੱਥੇ ਨਿਊਜ਼ ਪੋਰਟਲ 'ਤੇ ਉਹਨਾਂ ਸਭ ਦੇ ਉੱਪਰ ਪਈ ਹੈ ਇਹ, ਜਾ ਕੇ ਆਪਾਂ ਗੂਗਲ ਚੈੱਕ ਕਰ ਸਕਦੇ ਹਾਂ।
ਓਕੇ, ਹਾਂ, ਓਕੇ, ਠੀਕ ਹੈ, ਠੀਕ ਹੈ। ਚਲੋ ਤੁਸੀਂ ਜਾਰੀ ਰੱਖੋ ਜੀ ਅੱਗੇ।
ਅਤੇ ਅੱਗੇ ਜਾਂਦੇ ਵੇ ਉਹ ਬੱਸ ਦੇ ਵਿੱਚ ਤਿੰਨ ਜਣੇ ਹੋਰ ਚੜ੍ਹ ਗਏ ਜਿਨ੍ਹਾਂ ਦਾ ਗੈਟਅਪ ਜੋਕਰ ਦੀ ਤਰ੍ਹਾਂ ਸੀ, ਠੀਕ ਆ, ਸਰਕਸ ਵਾਲੇ ਸਰਕਸ ਵਾਲੇ।
ਓਕੇ, ਵੀ ਜਿਵੇਂ ਆਪਾਂ ਕਹਿ ਦਈਏ ਵੀ ਕੋਈ ਸਰਕਸ ਵਾਲੇ ਸੀ। ਹਾਂਜੀ।
ਤੇ ਉਹ ਜਿਹੜੀ ਉਸ ਬੱਸ ਦੇ ਵਿੱਚ ਬਜ਼ੁਰਗ ਮਾਤਾ ਸੀ, ਉਹਨੂੰ ਦੇਖਣ ਨੂੰ ਉਹਨਾਂ ਦਾ ਪਹਿਰਾਵਾ ਅਲੱਗ ਜਿਹਾ ਲੱਗਿਆ।
ਓਕੇ।
ਤੁਹਾਨੂੰ ਪਤਾ ਨਵੰਬਰ ਦੇ ਵਿੱਚ ਠੰਡ ਬਹੁਤ ਜ਼ਿਆਦਾ ਹੁੰਦੀ ਆ।
ਬਹੁਤ ਜ਼ਿਆਦਾ ਹੁੰਦੀ ਹੈ।
ਚਲੋ ਬੱਸ ਆਪਣੇ ਰੂਟ ਪਰ ਚੱਲਦੀ ਜਾ ਰਹੀ ਆ, ਚਾਰ ਕੁ ਸਟੇਸ਼ਨ ਅੱਗੇ ਰਹਿ ਗਏ ਤੇ ਬੱਸ ਸਟਾਪ ਲਾ ਲਓ, ਉਸ ਤੋਂ ਬਾਅਦ ਉਹਨੇ ਆਪਣੇ ਡਿਪੂ 'ਚ ਜਾ ਕੇ ਖੜ੍ਹੇ ਹੋ ਜਾਣਾ ਸੀ ਬੱਸ ਨੇ। ਤੇ ਬ
ਬਾਕੀ ਨਵੰਬਰ ਮਹੀਨੇ 'ਚ ਚਲੋ ਆਪਣੇ ਥੋੜ੍ਹਾ ਠੀਕ ਹੁੰਦਾ, ਉੱਧਰ ਠੰਡ ਜ਼ਿਆਦਾ।
ਠੰਡ ਜ਼ਿਆਦਾ ਹੁੰਦੀ ਇੱਧਰ, ਅਤੇ ਬੱਸ ਦੀ ਇੰਜਣ ਦਾ ਖੜਕਾ ਹੋ ਰਿਹਾ ਸੀ, ਨਿੱਘੀ ਸੁੰਨੀ ਰਾਤ ਸੀ, ਠੀਕ ਆ।
ਹਾਂ, ਚਾਈਨਾ 'ਚ। ਹਾਂ, ਸੁੰਨੀ ਰਾਤ। ਬਿਲਕੁਲ ਬਿਲਕੁਲ।
ਉਹ ਜਿਹੜੀ ਬਜ਼ੁਰਗ ਔਰਤ ਸੀ, ਉਹ ਦੇਖਦੀ ਆ ਵੀ ਜਿਹੜੇ ਤਿੰਨ ਬੰਦੇ ਚੜ੍ਹੇ ਨੇ ਇਹ ਇਹ ਕੁਛ ਅਲੱਗ ਨੇ, ਵੱਖਰੇ ਨੇ, ਉਹਨੂੰ ਡਿਫਰੈਂਟ ਲੱਗੇ।
ਓਕੇ। ਓਕੇ।
ਅਤੇ ਉਹਨੇ ਦੇਖਿਆ ਧਿਆਨ ਨਾਲ, ਕਿਉਂਕਿ ਉਹ ਸਾਹਮਣੇ ਵਾਲੀ ਸੀਟ ਪਰ ਸੀ ਉਹਨਾਂ ਦੇ, ਅਤੇ ਉਹਨੇ ਧਿਆਨ ਨਾਲ ਦੇਖਿਆ ਵੀ ਜਿਹੜੇ ਤਿੰਨ ਬੰਦੇ ਚੜ੍ਹੇ ਨੇ, ਕਿਸੇ ਦੇ ਪੈਰ ਮੁੜੇ ਹੋਏ ਨੇ, ਕਿਸੇ ਦੇ ਹੱਥ ਮੁੜੇ ਹੋਏ ਨੇ।
ਓਕੇ।
ਅਤੇ ਉਹਨੇ ਲੇਡੀ ਕੰਡਕਟਰ ਨੂੰ ਬੁਲਾਇਆ ਵੀ ਵੀ ਇਹ ਮੈਨੂੰ ਅਲੱਗ ਲੱਗ ਰਹੇ ਨੇ। ਉਹਨੇ ਉਸ ਨੂੰ ਦੱਸਿਆ ਵੀ ਸ਼ਾਇਦ ਕਿਸੇ ਸਰਕਸ 'ਚੋਂ ਆਏ ਹੋਣ, ਤੁਹਾਨੂੰ ਡਰਨ ਦੀ ਲੋੜ ਨਹੀਂ ਹੈ।
ਓਕੇ।
ਉਹ ਬੁੜੀ ਦੇ ਦਿਮਾਗ 'ਚ ਸੀ, ਬਜ਼ੁਰਗ ਔਰਤ ਔਰਤ ਦੇ, ਵੀ ਸ਼ਾਇਦ ਇਹਨਾਂ ਨੂੰ ਕੁਛ ਨਹੀਂ ਦਿਖ ਰਿਹਾ ਜੋ ਮੈਨੂੰ ਦਿਖ ਰਿਹਾ।
ਓਕੇ।
ਅਤੇ ਨੈਕਸਟ ਸਟੋਪ ਆਉਂਦਾ, ਉੱਥੇ ਉਹ ਪ੍ਰੇਮੀ ਜਿਹੜਾ ਜੋੜਾ ਹੁੰਦਾ ਕਪਲ, ਉਹ ਉੱਥੇ ਸਟੋਪ ਪਰ ਉੱਤਰ ਜਾਂਦਾ ਉੱਤਰ ਜਾਂਦਾ।
ਉੱਤਰ ਜਾਂਦਾ, ਓਕੇ।
ਹੁਣ ਬੱਸ ਦੇ ਵਿੱਚ ਰਹਿ ਗਏ ਬਜ਼ੁਰਗ ਲੇਡੀ ਔਰ ਯੰਗ ਲੜਕਾ, ਤਿੰਨ ਜਣੇ ਉਹ ਅਲੱਗ, ਅਤੇ ਦੋ ਜਣੇ ਬੱਸ ਕੰਡਕਟਰ ਔਰ ਡਰਾਈਵਰ, ਠੀਕ ਆ, ਸੱਤ ਜਣੇ ਹਜੇ ਵੀ ਬੱਸ 'ਚ ਨੇ।
ਓਕੇ ਜੀ। ਓਕੇ।
ਅਤੇ ਬੱਸ ਇੱਕ ਰੂਟ ਅੱਗੇ ਜਾਂਦੀ ਹੈ ਅਤੇ ਜਿਹੜਾ ਯੰਗ ਲੜਕਾ ਹੁੰਦਾ ਉਹ ਬੁੜੀ ਦੇ ਅਗਲੇ ਵਾਲੀ ਸੀਟ ਪਰ ਬੈਠਾ ਹੁੰਦਾ, ਬਜ਼ੁਰਗ ਔਰਤ ਦੇ ਅੱਗੇ ਵਾਲੀ ਸੀਟ ਪਰ, ਅੱਗੇ ਵਾਲੀ ਸੀਟ ਪਰ ਬੈਠਾ ਹੁੰਦਾ ਅਤੇ ਬਜ਼ੁਰਗ ਔਰਤ ਗਾਹ ਪਾ ਦਿੰਦੀ ਆ।
ਓਕੇ। ਹਾਂ, ਸਮਝ ਗਿਆ। ਅੱਛਾ ਜੀ।
ਬਜ਼ੁਰਗ ਔਰਤ ਗਾਹ ਪਾ ਕੇ ਕਹਿੰਦੀ ਆ ਵੀ ਇਹਨੇ ਮੇਰਾ ਪਰਸ ਕੱਢ ਲਿਆ ਯੰਗ ਲੜਕੇ ਨੇ।
ਓਕੇ। ਜਾਣੀ ਕਿ ਉਹਨੇ ਸੋਚਿਆ ਵੀ ਜੇ ਹੋ ਸਕਦਾ ਵੀ ਆਪਾਂ ਨੂੰ ਗਲਤ ਬੰਦੇ ਲੱਗੇ ਤਾਂ ਆਪਾਂ ਇਹ ਵੀ ਨਵੀਂ ਉਮਰ ਦਾ ਮੁੰਡੇ ਦੀ ਜਾਨ ਬਚਾ ਸਕੀਏ।
ਅਤੇ ਬੱਸ ਨਾ, ਸ਼ਾਇਦ ਉਹਦੇ ਮਨ 'ਚ ਸੀ ਬਾਈ ਪਹਿਲਾਂ ਹੀ, ਹੈ ਨਾ।
ਸ਼ਾਇਦ ਇੱਦਾਂ ਹੋਇਆ, ਓਕੇ।
ਅਤੇ ਉਹਨੇ ਸੋਚਿਆ ਵੀ ਬੱਸ ਕੰਡਕਟਰ ਆਂਦਾ ਵੀ ਕਿਆ ਹੋ ਗਿਆ।
ਹੂੰ।
ਉਹ ਕਹਿੰਦੀ ਵੀ ਇਹ ਮੁੰਡੇ ਨੇ ਮੇਰੇ ਪੈਸੇ ਕੱਢ ਲਏ ਯੰਗ ਲੜਕੇ ਨੇ। ਉਹ ਕਹਿੰਦਾ ਇਹ ਤਾਂ ਤੇਰੇ ਤੋਂ ਅਗਲੇ ਵਾਲੀ ਸੀਟ ਪਰ ਆ। ਕਹਿੰਦੀ ਮੈਨੂੰ ਪਤਾ ਇਹਨੇ ਕੱਢੇ ਨੇ। ਉਸ ਟਾਈਮ ਉਹ ਰੋਕਦੇ ਨੇ, ਤਲਾਸ਼ੀ ਹੁੰਦੀ ਆ ਯੰਗ ਲੜਕੇ ਦੀ, ਤਾਂ ਉਹਦੇ ਕੋਲ ਪਰਸ ਵਗੈਰਾ ਕੁਛ ਨਹੀਂ ਮਿਲਦਾ।
ਓਕੇ। ਹੂੰ।
ਤਾਂ ਜਿਹੜੀ ਬਜ਼ੁਰਗ ਔਰਤ ਸੀ ਉਹਨੂੰ ਪਤਾ ਵੀ ਲਵੇ ਪੁਲਿਸ ਸਟੇਸ਼ਨ ਆ। ਉਹ ਕਹਿੰਦੀ ਮੈਂ ਇਹਨੂੰ ਪੁਲਿਸ ਸਟੇਸ਼ਨ ਸਟੇਸ਼ਨ 'ਚ ਦੇਣਾ ਵੀ ਇਹਨੇ ਮੇਰਾ ਪਰਸ ਕੱਢਿਆ, ਤੁਸੀਂ ਮੈਨੂੰ ਇਹਨੂੰ ਬੱਸ 'ਚੋਂ ਥੱਲੇ ਉਤਾਰੋ, ਵੀ ਇਹਨੂੰ ਮੈਂ ਪੁਲਿਸ ਕੋਲ ਦੇਣਾ, ਇਹਨੇ ਮੇਰੇ ਪੈਸੇ ਕੱਢ ਲਏ।
ਓਕੇ। ਹੂੰ। ਓਕੇ। ਹਾਂ, ਬਿਲਕੁਲ।
ਉਹਨੇ ਸੌ ਪਰਸੈਂਟ ਕਨਫਰਮ ਕਰਤਾ ਬਾਈ।
ਹੂੰ।
ਉਸ ਤੋਂ ਬਾਅਦ ਐਂ ਹੁੰਦਾ ਵੀ ਬੱਸ ਡਰਾਈਵਰ ਨੂੰ ਬੱਸ ਰੋਕਣੀ ਪੈ ਜਾਂਦੀ ਆ।
ਬਿਲਕੁਲ ਬਿਲਕੁਲ।
ਰੋਕਣੀ ਪਈ, ਉਹ ਕੰਡਕਟਰ ਕਹਿੰਦਾ ਵੀ ਦੇ ਦੇ ਪੁਲਿਸ 'ਚ, ਹੋਰ ਕਰ ਵੀ ਕੀ ਸਕਦੇ ਆਪਾਂ,
ਹੂੰ। ਹਾਂ, ਵੀ ਸਾਡਾ ਟਾਈਮ ਹੋ ਰਿਹਾ ਸੀ, ਅੱਗੇ ਜਾਣਾ।
ਅਸੀਂ ਅੱਗੇ ਆਪਣਾ ਸਟਾਪ ਵੀ ਲਾਉਣਾ ਹੈ ਨਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਪੰਜਾਬ ਦਾ ਲਾਸਟ ਡਿਪੂ ਖਤਮ ਹੋ ਰਿਹਾ, ਹਾਂ ਬੱਸ ਲਾਉਣੀ ਆ ਡਿਪੂ 'ਚ।
ਹਾਂ, ਓਕੇ। ਵੀ ਟਾਈਮ ਵੀ ਟਾਈਮ 'ਤੇ ਬੱਸ ਲਾਉਣੀ ਪੈਂਦੀ ਆ। ਹਾਂ, ਬਿਲਕੁਲ, ਹਾਂ।
ਅਤੇ ਉਹ ਉਤਰਦੀ ਆ ਵਾ ਅਤੇ ਲੜਕਾ ਉਹਨੂੰ ਕਹਿੰਦਾ ਮਾਤਾ ਨੂੰ, ਮਾਤਾ ਮੈਂ ਤੇਰਾ ਕਦ ਕੱਢ ਲਿਆ ਪਰਸ?
ਹੂੰ।
ਕਹਿੰਦੀ ਮੈਨੂੰ ਪਤਾ ਪੁੱਤ ਤੂੰ ਨਹੀਂ ਕੱਢਿਆ ਪਰਸ, ਵੀ ਮੈਂ ਤੇਰੀ ਜਾਨ ਬਚਾਉਣਾ ਚਾਹੁੰਦੀ ਸੀ, ਉਹ ਮੈਨੂੰ ਬੰਦੇ ਤਿੰਨ ਅਜੀਬ ਜਿਹੇ ਲੱਗੇ, ਅਜੀਬ ਲੱਗੇ।
ਅਜੀਬ ਲੱਗੇ। ਬਿਲਕੁਲ।
ਕਹਿੰਦਾ ਮਾਤਾ ਮੇਰਾ ਤਾਂ ਅਗਲਾ ਸਟਾਪ ਤਾਂ ਹਨਾ।
ਹੂੰ।
ਕਹਿੰਦੀ ਤੂੰ ਅੱਜ ਰਾਤ ਮੇਰੇ ਕੋਲ ਰੁਕ ਜਾ, ਕੋਈ ਗੱਲ ਨਹੀਂ ਇਹੋ ਜਿਹੀ, ਵੀ ਆਪਾਂ ਇੱਕ ਵਾਰ ਮੇਰੇ ਨਾਲ ਪੁਲਿਸ ਸਟੇਸ਼ਨ ਚੱਲੋ।
ਮੇਰੇ ਕੋਲ ਪੈ ਜਾ। ਹੂੰ।
ਕਹਿੰਦਾ ਵੀ ਕਾਸ ਵਾਸਤੇ ਜਾਣਾ,
ਵੀ ਆਪਾਂ ਇੱਕ ਵਾਰੀ ਐਫ ਆਈ ਆਰ ਜਾਂ ਕੁਛ ਕਰਾ ਦਈਏ,
ਐਫ I R ਕਰਾ ਦਈਏ ਵੀ ਮੈਨੂੰ ਉਹ ਬੰਦੇ ਅਣਜਾਣ ਗਲਤ ਲੱਗੇ, ਵੀ ਉਹਨਾਂ ਦੇ ਕਿਸੇ ਦੇ ਹੱਥ ਨਹੀਂ ਸੀ, ਪੈਰ ਨਹੀਂ ਸੀ ਜਾਂ ਮੁੜੇ ਹੋਏ ਸੀ, ਵੀ ਉਹਦੀ ਜਾਂਚ ਕਰੋ।
ਵੀ ਜਾਂਚ ਹੋਵੇ। ਹੂੰ।
ਅਤੇ ਉਸ ਟਾਈਮ ਉਹ ਰਾਤ ਨੂੰ ਗਿਆਰਾਂ ਦਾ ਟਾਈਮ ਹੁੰਦਾ, ਗਿਆਰਾਂ ਬਾਰਾਂ ਤਕਰੀਬਨ, ਉਹ ਪੁਲਿਸ ਸਟੇਸ਼ਨ ਜਾਂਦੇ ਆ। ਸਟੇਸ਼ਨ 'ਚ ਉੱਪਣੀ ਬੈਠੇ ਹੁੰਦੇ ਨੇ ਆਰਾਮ 'ਤੇ। ਉਹਨਾਂ ਨੇ ਗੱਲ ਸੁਣਦੇ ਨੇ, ਉਹ ਕਹਿੰਦੇ ਨੇ ਵੈਸੇ ਕਹਿੰਦੀ ਆ ਹਨਾ, ਭੂਤ ਪ੍ਰੇਤ 'ਚ ਜ਼ਿਆਦਾ ਕੋਈ ਆਪਣੇ ਵਿਸ਼ਵਾਸ ਨਹੀਂ ਕਰਦਾ, ਵੀ ਬਜ਼ੁਰਗ ਮਾਤਾ ਵੈਸੇ ਕਹਿ ਰਹੀ ਆ, ਵੈਸੇ ਕਹਿ ਰਹੀ ਆ।
ਵੀ ਹਾਂ ਵੀ ਵੀ ਬੁੜੀ, ਹਾਂ ਬਿਲਕੁਲ, ਵੀ ਹਾਂ ਵੈਸੇ ਆ।
ਅਤੇ ਉਹ ਫਿਰ ਵੀ ਉਹਨੂੰ ਦਿਲਾਸਾ ਦੇਣ ਦੇ ਮਾਰੇ ਪੇਪਰ ਦੇ ਬੈਕ ਸਾਈਡ, ਪੇਪਰ ਦੇ ਬੈਕ ਸਾਈਡ ਰਫ, ਹਾਂ ਰਫ, ਉਹਦੇ ਮਨ ਨੂੰ ਤਸੱਲੀ ਲਈ।
ਚਲੋ ਇਹ ਕਰ ਲੈਂਦੇ ਹਾਂ। ਅੱਛਾ, ਰਫ ਜਿਵੇਂ ਆਪਾਂ ਕਹਿੰਦੇ ਰਫ ਵੀ ਮਨ ਰੱਖਣੀ ਆ। ਹਾਂ ਹਾਂ।
ਤਾਂ ਉਹਨੇ ਪੁੱਛਿਆ ਬੱਸ ਨੰਬਰ, ਤਾਂ ਉਹਨੇ ਰੂਟ ਨੰਬਰ ਤਿੰਨ ਸੌ ਪਝੱਤਰ ਬੱਸ ਨੰਬਰ ਸੀ ਉਹ ਦੱਸਿਆ। ਉਹ ਕਹਿੰਦੀ ਮਾਤਾ ਕਿਆ ਡਿਫਰੈਂਟ? ਕਹਿੰਦੀ ਉਹਨਾਂ ਦੇ ਪੈਰ ਮੁੜੇ ਹੋਏ ਸੀ, ਗਰਦਨ ਮੁੜੀ ਹੋਈ ਸੀ ਵੀ ਮੈਨੂੰ।
ਹੂੰ।
ਕਹਿੰਦੇ ਠੀਕ ਆ ਮਾਤਾ, ਅਸੀਂ ਜਾਂਚ ਕਰ ਲਾਂਗੇ। ਉਹਨਾਂ ਨੇ ਉਹੀ ਉਸ ਤਰ੍ਹਾਂ ਹੀ ਪੇਪਰ ਨੰਬਰ ਵਗੈਰਾ ਲੈ ਕੇ ਉਹਨਾਂ ਦੇ, ਕਿਉਂਕਿ ਉੱਨੀ ਸੌ ਤੌਰ ਤੱਕ, ਕਿਉਂਕਿ ਉੱਨੀ ਸੌ ਪਚਾਨਵੇਂ ਦੇ ਵਿੱਚ ਉੱਥੇ ਟੈਲੀਫੋਨ ਦਾ ਅਵਿਸ਼ਕਾਰ ਹੋ ਚੁੱਕਿਆ ਸੀ, ਸੀ ਸੀ ਟੀ ਵੀ ਕੈਮਰੇ ਵੀ ਲੱਗ ਚੁੱਕੇ ਸੀ।
ਉਹਨੇ ਤੋਰਤਾ। ਓਕੇ, ਠੀਕ ਹੈ, ਠੀਕ।
ਅਤੇ ਉਹਨਾਂ ਨੇ ਰੱਖ ਰੱਖ ਲਿਆ। ਅਤੇ ਬਸ ਅਗਲੇ ਦਿਨ ਨਵੀਂ ਸਵੇਰ ਹੁੰਦੀ ਆ, ਤਾਂ ਅਗਲੇ ਦਿਨ ਗਾਹ ਪੈਂਦਾ ਵੀ ਵੀ ਬੱਸ ਆਪਣੇ ਡਿਪੂ 'ਚ ਪਹੁੰਚੀ ਨਹੀਂ ਹੈ।
ਹਾਂ
ਜਾਂਚ ਹੁੰਦੀ ਜਾਂਦੀ ਆ ਪਿੱਛੇ ਤੋਂ, ਤਾਂ ਉਹ ਥਾਣੇ 'ਚ ਵੀ ਰਿਪੋਰਟ ਆ ਜਾਂਦੀ ਆ। ਉਹ ਵੈਸੇ ਦੇਖਦੇ ਨੇ ਵੀ ਤਿੰਨ ਸੌ ਪਝੱਤਰ ਤਾਂ ਰਾਤ ਬਜ਼ੁਰਗ ਮਾਤਾ ਲਿਖਾ ਕੇ ਗਈ ਤੀ।
ਵੀ ਹਾਂ ਵੀ ਹਾਂ ਬਿਲਕੁਲ ਬਿਲਕੁਲ ਹਾਂ।
ਕਹਿੰਦੇ ਬੁਲਾਓ ਉਹਨਾਂ ਨੂੰ, ਅਤੇ ਉਹ ਆਉਂਦੀ ਆ, ਉਹ ਫਿਰ ਬਿਆਨ ਦਰਜ ਕਰਾਉਂਦੀ ਆ। ਪੁਲਿਸ ਵਾਲਿਆਂ ਨੂੰ ਵਿਸ਼ਵਾਸ ਨਹੀਂ ਹੁੰਦਾ, ਸਾਰਾ ਕੁਛ ਉੱਦਾਂ ਕਰਦੀ ਆ।
ਸਾਰਾ ਕੁਛ ਉੱਦਾਂ ਦੱਸਦੀ ਆ। ਹੂੰ।
ਅਤੇ ਮੀਡੀਆ 'ਚ ਰਿਪੋਰਟ ਹੋ ਜਾਂਦੀ ਆ, ਮੀਡੀਆ ਵਾਲੇ ਉਹਨਾਂ ਦੀ ਇੰਟਰਵਿਊ ਲੈਣ ਲੱਗ ਜਾਂਦੇ ਨੇ। ਉਹ ਬਜ਼ੁਰਗ ਮਾਤਾ ਦੀ ਯਾਰ ਲੜਕੇ ਦੀ ਵੀ ਮੈਂ ਐਵੇਂ ਜਾਨ ਬਚਾਈ ਹੈ ਨਾ, ਮੈਨੂੰ ਉਹ ਇਸ ਤਰ੍ਹਾਂ ਲੱਗੇ, ਉਹਨਾਂ ਦੇ ਪੈਰ ਮੁੜੇ ਹੋਏ ਸੀ, ਹੱਥ ਮੁੜੇ ਹੋਏ ਸੀ, ਅਜੀਬ ਜਿਹੀ ਸ਼ਕਲਾਂ ਸੀ।
ਓਕੇ ਓਕੇ,
ਅਤੇ ਉਹ ਬੱਸ ਨਹੀਂ ਮਿਲਦੀ ਹੈ।
ਠੀਕ ਹੈ।
ਪੁਲਿਸ ਲਗਾਤਾਰ ਇੱਕ ਮਹੀਨਾ ਜਾਂਚ ਕਰਦੀ ਰਹਿੰਦੀ ਆ। ਅਤੇ ਇੱਕ ਇੱਥੇ ਵੀਰੇ ਹੋਰ ਬੜੀ ਗੱਲ ਆ, ਜਿੱਥੇ ਉਹ ਬਜ਼ੁਰਗ ਲ ਮਹਿਲਾ ਔਰ ਉਹ ਲੜਕਾ ਉਤਰ ਗਏ, ਉੱਥੇ ਵੀ ਸੀ ਸੀ ਟੀ ਵੀ ਕੈਮਰੇ ਸੀ, ਪਿੱਛੇ ਵੀ ਸੀ ਸੀ ਟੀ ਵੀ ਕੈਮਰੇ ਤੇ।
ਕਿਉਂਕਿ ਉੱਧਰ ਬਾਈ ਟੈਕਨੋਲੋਜੀ ਆਪਣੇ ਨਾਲੋਂ ਵੈਸੇ ਵੀ ਪਹਿਲਾਂ ਜ਼ਿਆਦਾ ਆਈ, ਐਡਵਾਂਸ।
ਹਾਂ, ਐਡਵਾਂਸ ਤੀ, ਉੱਨੀ ਸੌ ਪਚਾਨਵੇਂ ਦੀ ਗੱਲ ਆ, ਅੱਜ ਤੋਂ ਤਕਰੀਬਨ ਤੀਹ ਸਾਲ ਪਹਿਲਾਂ ਦੀ ਗੱਲ ਕਰ ਰਹੇ ਹਾਂ ਆਪਾਂ।
ਬਿਲਕੁਲ ਬਿਲਕੁਲ ਹਾਂ। ਹਾਂਜੀ ਹਾਂਜੀ, ਆਪਣੇ ਜਿਵੇਂ ਕੈਮਰਿਆਂ ਦਾ ਹੁਣ ਮੰਨ ਲਓ ਟਰੈਂਡ ਜ਼ਿਆਦਾ ਹੈ, ਉੱਥੇ ਪਹਿਲਾਂ ਐਡਵਾਂਸ ਟੈਕਨੋਲੋਜੀ ਆ।
ਹਾਂ, ਪਹਿਲਾਂ ਟਰੈਂਡ ਸੀ। ਹਾਂ, ਅਤੇ ਉਹਨਾਂ ਨੇ ਦੇਖਿਆ ਜਿੱਥੇ ਤੋਂ ਬੱਸ ਚੱਲੀ ਆ, ਸਾਰੀ ਜਗ੍ਹਾ ਕੈਪਚਰ ਹੁੰਦੀ ਆਈ ਹੈ, ਬੱਸ ਆਈ ਆ।
ਬਿਲਕੁਲ ਹਾਂ। ਵੀ ਕਿਹੜੇ ਕਿਹੜੇ ਕੈਮਰੇ ਚੋਂ ਨਿਕਲੀ, ਕਿੱਥੇ ਕਿੱਥੇ।
ਹਾਂ, ਵੀ ਸਾਰੇ ਰੂਟ ਪਰ ਜਿੱਥੇ ਵੀ ਉਹਨੇ ਬੱਸ ਸਟਾਪ ਲਿਆ, ਜਿੱਥੇ ਉਹ ਲੜਕਾ ਔਰ ਉਹ ਬਜ਼ੁਰਗ ਔਰਤ ਉਤਰੀ, ਉੱਥੇ ਵੀ ਵੀਰਾ ਆਇਆ।
ਹਾਂ। ਓਕੇ।
ਰੋਕ ਲਈ।
ਰੋਕੀ ਮੁੰਡੇ, ਰੋਕੀ ਰੋਕੀ।
ਉਸ ਤੋਂ ਬਾਅਦ ਫਿਰ ਸੀ ਸੀ ਟੀ ਵੀ ਚੈੱਕ ਹੋਏ, ਲਾਸਟ ਸੀ ਸੀ ਟੀ ਵੀ ਜਿੱਥੇ ਉਹ ਬਜ਼ੁਰਗ ਔਰਤ ਔਰ ਉਹ ਯੰਗ ਲੜਕਾ ਉਤਰਿਆ, ਉਸ ਜਗ੍ਹਾ 'ਤੇ ਵੀ ਸੀ ਸੀ ਟੀ ਵੀ ਦੇ ਵਿੱਚ ਉਹ ਆਈ ਬੱਸ, ਉਹ ਉਤਰਦੇ ਵੀ ਦਿਖੇ।
ਹੂੰ ਹੂੰ। ਓਕੇ।
ਉਸ ਤੋਂ ਬਾਅਦ ਅਗਲੇ ਛੇ ਚਾਰ ਰੂਟ ਜੋ ਬਸੇ ਸੀ ਉਹਦੇ, ਸਾਰੀ ਜਗ੍ਹਾ ਕੈਮਰੇ ਸੀ, ਕਿਸੇ ਜਗ੍ਹਾ ਕੈਮਰੇ 'ਚ ਬੱਸ ਨਹੀਂ ਆਈ, ਨਾ ਡਰਾਈਵਰ ਆਇਆ, ਨਾ ਕੰਡਕਟਰ ਆਇਆ, ਕੋਈ ਨਾ ਉਤਰਦਾ, ਉਹ ਬੱਸੇ ਰੂਟ ਹੀ ਨਹੀਂ ਆਇਆ ਹੈ, ਉਹ ਬੱਸ ਹੀ ਨਹੀਂ ਆਈ ਹੈ।
ਓਕੇ। ਜਾਂ ਬੱਸ ਹੀ ਨਹੀਂ ਆਈ। ਹਾਂ, ਬੱਸ ਹੀ ਨਹੀਂ ਆਈ।
ਪੁਲਿਸ ਨੇ ਜਾਂਚ ਕਰਨ ਕਰ ਲਈ ਇੱਕ ਮਹੀਨਾ 'ਚ।
ਵੀ ਉੱਥੋਂ ਚੱਲ ਗਈ ਬੱਸ, ਉੱਥੇ ਤੱਕ ਗਈ, ਉੱਥੇ ਤੱਕ ਪਹੁੰਚਣਾ ਸੀ, ਵੀ ਬੱਸ ਗਈ ਰਸਤੇ 'ਚ ਕਿੱਥੇ।
ਹਾਂ, ਅੱਗੇ ਰਸਤੇ 'ਚ ਗਈ ਕਿੱਥੇ, ਪੁਲਿਸ ਜਾਂਚ ਕਰ ਰਹੀ ਸੀ।
ਬਿਲਕੁਲ।
ਅਤੇ ਇੱਕ ਮਹੀਨਾ ਵੀਰੇ ਇਹਨੂੰ ਸਟੋਰੀ ਨੂੰ ਹੋ ਚੁੱਕਿਆ ਤਾ।
ਤੇ ਇੱਕ ਨਾ ਜਿਵੇਂ ਆਪਾਂ ਭੇਡਾਂ ਚਾਰਨ ਵਾਲੇ ਕਹਿ ਦਿੰਦੇ ਹਾਂ, ਉੱਥੇ ਇੱਕ ਫਰੈਗਰੈਂਸ ਹਿੱਲ ਪੈਂਦੀ ਆ, ਪਹਾੜੀ ਫਰੈਗਰੈਂਸ ਹਿੱਲ ਦੇ ਨਾਂ ਨਾਮ ਫੇਮਸ ਆ ਉਹ।
ਹੂੰ। ਓਕੇ, ਪਹਾੜੀ। ਹੂੰ।
ਤੇ ਉੱਥੇ ਤੋਂ ਹੈਗੀ ਆ ਇੱਕ ਸੌ ਦਸ ਪਤਾ ਨਹੀਂ ਬਾਰਾਂ ਕਿਲੋਮੀਟਰ ਦੇ ਕਰੀਬ ਆ ਵੀਰ, ਉਹ ਰੂਟ ਤੋਂ।
ਓਕੇ, ਉਹ ਰੂਟ ਤੋਂ ਜਿੱਥੋਂ ਗਾਇਬ ਹੋਈ,
ਹਾਂ, ਤੇ ਹੌਲੀ ਹੌਲੀ ਪੁਲਿਸ ਕੋਲ ਸੂਚਨਾ ਮਿਲਦੀ ਹੈ ਵੀ ਉਹ ਬੱਸ ਉੱਥੇ ਪਈ ਆ, ਉੱਥੇ ਐਕਸੀਡੈਂਟ ਹੋਇਆ।
ਵੀ ਉੱਥੇ ਜਾ ਕੇ ਦੇਖੋ ਵੀ ਉੱਥੇ ਕੋਈ ਬੱਸ ਪਈ ਹੈ, ਕਿਸੇ ਬੰਦੇ ਨੇ ਦੱਸਤਾ।
ਹਾਂ, ਕਿਸੇ ਬੰਦੇ ਨੇ ਦੱਸਤਾ ਤਾਂ ਪੁਲਿਸ ਨੇ ਜਾਂਚ ਕਰੀ ਤੇ ਉਹੀ ਬੱਸ ਸੀ, ਇਹ ਉਹੀ ਬੱਸ ਸੀ ਰੂਟ ਨੰਬਰ ਤਿੰਨ ਸੌ ਪਝੱਤਰ।
ਹੂੰ। ਅੱਛਾ। ਓਕੇ ਜੀ।
ਤੇ ਉਹੀ ਬੱਸ ਸੀ। ਜਦੋਂ ਪੁਲਿਸ ਨੇ ਜੇ ਸੀ ਬੀ ਲਾ ਲਓ ਵਗੈਰਾ ਖਿੱਚੀ ਬਾਹਰ ਤਾਂ ਬੱਸ ਕੱਢੀ, ਉਹਦੇ ਵਿੱਚ ਤਿੰਨ ਲਾਸ਼ਾਂ, ਜਿਹੜੀ ਉਹ ਬਜ਼ੁਰਗ ਔਰਤ ਨੇ ਕਿਹਾ ਸੀ ਆਲਰੇਡੀ ਸੀਆਂ, ਡਰਾਈਵਰ ਦੀ ਲਾਸ਼ ਤੇ ਕੰਡਕਟਰ ਦੀ ਲਾਸ਼, ਪੰਜ ਲਾਸ਼ਾਂ।
ਹੂੰ। ਓਕੇ। ਓਕੇ।
ਉਹ ਬੱਸ ਅੱਧੀ ਵਿੱਚ ਡੁੱਬੀ ਹੋਈ ਸੀ,
ਤਿੰਨ ਉਹ ਬੰਦੇ ਦੇ ਵੀ ਲਾਸ਼ਾਂ ਵਿੱਚ ਵੀ?
ਤਿੰਨੋਂ ਬੰਦਿਆਂ ਦੀ ਵੀ ਲਾਸ਼ਾਂ, ਪੰਜ ਹੋ ਗਈਆਂ।
ਅੱਛਾ, ਪੰਜ ਹੋ ਗਈਆਂ। ਓਕੇ।
ਤੇ ਜਦੋਂ ਇਹ ਬੱਸ ਬਾਹਰ ਕੱਢੀ ਤਾਂ ਉਹਨਾਂ ਨੇ ਦੇਖਿਆ ਵੀ ਇਹ 'ਚ ਇੰਨਾ ਤੇਲ ਨਹੀਂ ਸੀ ਗੱਡ ਬੱਸ ਦੇ ਵਿੱਚ, ਪਹੁੰਚ ਕਿਵੇਂ ਗਈ?
ਹੂੰ। ਵੀ ਹਾਂ, ਬੱਸ ਇੰਨੀ ਦੂਰ ਪਹੁੰਚ ਕਿਵੇਂ ਗਈ?
ਕਿਉਂਕਿ ਜਿਹੜਾ ਡਿਪੂ ਤੱਕ ਦਾ ਤੇਲ ਹੁੰਦਾ, ਨੈਕਸਟ ਡੇ ਨਿਊ ਨਵਾਂ ਤੇਲ ਭਰਾਇਆ ਜਾਂਦਾ, ਉਹ ਇੰਨੀ ਰੂਟ ਦੂਰ ਜਾ ਨਹੀਂ ਸਕਦੀ, ਰੋਜ਼ ਨਵਾਂ ਭਰਿਆ ਜਾਂਦਾ ਹੈ।
ਹੂੰ। ਨਵਾਂ ਪੈਂਦਾ, ਹਾਂ। ਹਾਂਜੀ, ਬਿਲਕੁਲ ਬਿਲਕੁਲ।
ਉਸ ਉਸ ਸਮੇਂ ਸਮੇਂ ਸਮੇਂ
ਵੈਸੇ ਵੀ ਉਹਨਾਂ ਨੂੰ ਐਵਰੇਜ ਦਾ ਪਤਾ ਵੀ ਗੱਡੀ ਦੀ ਕਿੰਨੀ ਕੁ ਐਵਰੇਜ ਹੈ, ਇੰਨਾ ਕੁ ਤੇਲ ਸੀ, ਵੀ ਉੱਥੇ ਪਹੁੰਚੀ ਕਿਵੇਂ, ਰਸਤੇ 'ਚ ਕੋਈ ਪੰਪ ਨਹੀਂ ਦਾ।
ਉਸ ਟਾਈਮ ਵੀ ਨਾ ਹਰ ਜਗ੍ਹਾ ਪੰਪ, ਹਾਂ, ਰਸਤੇ 'ਚ ਕੋਈ ਪੰਪ ਨਹੀਂ ਤਾ, ਕਿਉਂਕਿ ਵੀ ਸਿਰਫ ਡਿਪੂ 'ਚ ਪੰਪ ਹੁੰਦਾ ਸੀ, ਉੱਥੇ ਤੋਂ ਭਰਿਆ ਜਾਂਦਾ ਸੀ।
ਹੂੰ।
ਉਹ ਕਹਿੰਦੇ ਵੀ ਇੰਨਾ ਤੇਲ ਤਾਂ ਹੈ ਉਹ ਨਹੀਂ ਤਾਂ ਵੀ ਬੱਸ ਇੱਕ ਸੌ ਅੱਠ ਕਿਲੋਮੀਟਰ ਦੂਰ ਪਹੁੰਚ ਜਾਵੇ।
ਹੂੰ। ਹੂੰ।
ਅਤੇ ਉਸ ਤੋਂ ਬਾਅਦ ਪੁਲਿਸ ਨੇ ਦੇਖਿਆ ਵੀ ਇਹਦੀ ਜਾਂਚ ਇੱਥੇ ਤੋਂ ਪਤਾ ਲੱਗੂ, ਟੈਂਕ ਤੇਲ ਵਾਲੀ ਟੈਂਕੀ ਖੋਲ੍ਹੀ ਜਾਵੇ।
ਹੂੰ।
ਜਦੋਂ ਉਹ ਤੇਲ ਵਾਲੀ ਟੈਂਕੀ ਖੋਲ੍ਹੀ ਤਾਂ ਉਹ ਸਾਰੀ ਲਹੂ ਦੇ ਨਾਲ ਭਰੀ ਹੋਈ ਸੀ ਉਸ ਸਮੇਂ।
ਓਕੇ।
ਅਤੇ ਪੁਲਿਸ ਖੁਦ ਹੈਰਾਨ ਵੀ ਇਹ ਕੀ ਕਹੋ, ਕਿਵੇਂ ਹੋ ਸਕਦਾ।
ਹੂੰ। ਯਾਰ, ਤੁਸੀਂ ਸਟੋਰੀ ਵਰਿੰਦਰ ਜੀ ਮੈਨੂੰ ਦੱਸ ਰਹੇ ਹੋ, ਮੈਨੂੰ ਵੀ ਕਈ ਵਾਰ ਇੱਦਾਂ ਯਕੀਨ ਨਹੀਂ ਹੋ ਰਿਹਾ ਵੀ ਹਨਾ ਵੀ ਆਪਾਂ ਕਿੱਦਾਂ ਇਹ ਗੱਲ ਕਰ ਰਹੇ ਹਾਂ, ਕਿਉਂਕਿ ਸਾਡੇ ਵਿਊਵਰ ਵੀ ਇੱਕ ਵਾਰੀ ਤਾਂ ਇਸ ਦਿਮਾਗ 'ਚ ਸੋਚਣਗੇ ਵੀ ਇਹ ਗੱਲ ਯਾਰ ਕਿਵੇਂ ਹੋ ਸਕਦੀ ਹੈ।
ਹਾਂ, ਅੱਜ ਵੀ ਉੱਥੇ, ਅੱਜ ਵੀ ਵੀਰ ਉੱਥੇ ਗੂਗਲ ਕਰ ਸਕਦੇ ਨੇ, ਨਿਊਜ਼ ਪੋਰਟਲ ਉੱਥੇ ਛਪੀ ਵੀ ਆ, ਠੀਕ ਆ, ਆਪਾਂ ਬਕਾਇਦਾ ਸੱਚ ਨਾਲ ਦੱਸ ਰਹੇ ਹਾਂ ਗੱਲ।
ਗੂਗਲ 'ਤੇ, ਹਾਂ, ਸਾਰਾ ਕੁਛ। ਬਿਲਕੁਲ ਜੀ, ਬਿਲਕੁਲ। ਹੂੰ ਹੂੰ।
ਅਤੇ ਉਸ ਤੋਂ ਬਾਅਦ ਪੁਲਿਸ ਕਹਿੰਦੀ ਵੀ ਇਹਨੂੰ ਥਾਣੇ ਲੈ ਚਲੋ, ਜਿਵੇਂ ਕਹਿੰਦੇ ਆਪਾਂ ਵੀ ਬੱਸ ਥਾਣੇ ਲੈ ਆਓ। ਅਤੇ ਉਸ ਤੋਂ ਬਾਅਦ ਚਾਈਨਾ, ਤੈਨੂੰ ਪਤਾ ਵਿਗਿਆਨ ਦੇ ਮਾਮਲੇ 'ਚ ਤੇਜ਼ ਆ, ਆਪਣੇ ਇੰਡੀਆ ਨਾਲੋਂ ਵੀ ਤੇਜ਼ ਹੈਗਾ, ਸਰਚ ਬਹੁਤ ਕਰਦੇ ਆ ਸਰ, ਐਡਵਾਂਸ ਟੈਕਨੋਲੋਜੀ ਆ।
ਹੂੰ। ਜ਼ਿਆਦਾ ਖੋਜਾਂ ਨੇ, ਹਾਂ ਹਾਂ। ਸਰਚਾਂ ਬਹੁਤ ਕਰਦੇ ਆ। ਸਰਚ ਚਲੋ ਸਾਰੇ ਕਿਤੇ ਹੁੰਦੀ ਆ, ਪਰ ਉਹਨਾਂ ਦੀ ਐਡਵਾਂਸ ਨੇ ਥੋੜ੍ਹੀ। ਹੂੰ।
ਜਦੋਂ ਵੀ ਉੱਥੇ ਉਹਨਾਂ ਦੇ ਵਿਗਿਆਨੀਆਂ ਨੇ ਪਤਾ ਲਗਾਇਆ ਲਾਸ਼ਾਂ ਬਾਰੇ ਵੀ ਕਿੰਨੇ ਸਾਲ ਪੁਰਾਣੀ ਆ, ਜਿਹੜੀਆਂ ਤਿੰਨ ਲਾਸ਼ਾਂ ਸੀਗੀਆਂ, ਜਿਹੜੀ ਤਾਂ ਬਜ਼ੁਰਗ ਮਾਤਾ ਕਹਿ ਰਹੀ ਸੀ, ਇੱਕ ਪੰਜ ਸੌ ਸਾਲ ਪੁਰਾਣੀ, ਇੱਕ ਤਿੰਨ ਸੌ ਸਾਲ ਪੁਰਾਣੀ, ਇੱਕ ਦੋ ਸੌ ਸਾਲ ਪੁਰਾਣੀ।
ਹੂੰ। ਹੂੰ। ਜਿਹੜੇ ਉਹ ਵਿੱਚ ਉਹ ਅਜੀਬ ਬੰਦੇ ਚੜੇ ਸੀ।
ਅਜੀਬ ਬੰਦੇ ਚੜੇ ਸੀ।
ਓਕੇ ਓਕੇ।
ਪੰਜ ਸੌ ਸਾਲ, ਤਿੰਨ ਸੌ ਸਾਲ, ਦੋ ਸੌ ਸਾਲ ਪੁਰਾਣੀਆਂ ਉਹ ਲਾਸ਼ਾਂ ਸੀ।
ਬਿਲਕੁਲ।
ਅਤੇ ਉਸ ਤੋਂ ਬਾਅਦ ਵੀ ਇੱਕ ਹੋਰ ਇੰਟਰਸਟਿੰਗ ਗੱਲ ਹੈ, ਜਿਹੜੀ ਡਰਾਈਵਰ ਔਰ ਕੰਡਕਟਰ ਦੀ ਲਾਸ਼ ਸੀ, ਉਹ ਸਿਰਫ ਇੱਕ ਮਹੀਨਾ ਹੀ ਪੁਰਾਣੀ, ਇੱਕ ਮਹੀਨਾ ਪਹਿਲਾਂ ਹੀ ਬੱਸ ਗਈ ਸੀ ਉਸੇ ਟਾਈਮ ਦੀ, ਜਿਸ ਟਾਈਮ ਉਹ ਗਾਇਬ ਹੋਈ ਆ, ਉਸ ਇੱਕ ਮਹੀਨਾ ਪੁਰਾਣੀ ਲਾਸ਼ਾਂ ਸੀ।
ਹੂੰ। ਜਾਣੀ ਕਿ ਵੀ ਬਸ ਉਸੇ ਟਾਈਮ, ਹਾਂ। ਹੂੰ। ਕਿਉਂਕਿ ਬਾਈ ਅੱਜ ਕੱਲ੍ਹ ਵੀ ਹੁਣ ਪਤਾ ਲੱਗ ਜਾਂਦਾ ਹਨਾ ਵੀ ਡੀ ਐਨ ਏ ਤੋਂ ਪਤਾ ਲੱਗ ਜਾਂਦਾ ਵੀ ਕਿੱਦਾਂ।
ਡੀ ਐਨ ਏ ਤੋਂ ਪਤਾ ਲੱਗ ਜਾਂਦਾ ਹੈ।
ਬਾਕੀ ਭਾਈ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਸਾਡਾ ਚੈਨਲ ਲਾਈਕ ਕਰਨੀ, ਸਬਸਕ੍ਰਾਈਬ ਕਰਨੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਭਾਈ। ਜੇ ਅੱਗੇ ਵੀ ਤੁਸੀਂ ਨੇ ਨਵੀਆਂ ਨਵੀਆਂ ਸਟੋਰੀਆਂ ਆਉਣਗੀਆਂ, ਸਾਡੀਆਂ ਸਟੋਰੀਆਂ ਤੁਸੀਂ ਦੇਖਣ ਵਾਸਤੇ ਭਾਈ ਸਾਡਾ ਚੈਨਲ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। ਬਾਕੀ ਜੀ ਕੱਲ੍ਹ ਨੂੰ ਮਿਲਦੇ ਹਾਂ ਜੀ ਕਿਸੇ ਨੈਕਸਟ ਸਟੋਰੀ ਨਾਲ। ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।